ਇਹ ਸਾਰੀ ਜਿਹੜੀ ਗੈਰ ਕਾਨੂੰਨੀ ਉਹ ਸਾਰੀ ਸੀ ਇਹ ਨਸ਼ਾ ਤਸਕਰੀ ਦੇ ਪੈਸੇ ਨਾਲ ਬਣਾਈ ਗਈ ਸੀ ਇਹਨੂੰ ਅਸੀਂ ਢਾ ਰਹੇ ਹਾਂ ਨਸ਼ਾ ਦਾ ਬਹੁਤ ਵਿਕਰਾ ਸੀ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੋਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਕਿ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ ਉਹ ਇੱਥੇ ਮਤਲਬ ਨੁਕਰਾਂ ਚ ਜਾਂ ਓਲੇ ਹੋ ਕੇ ਇੱਕ ਮਤਲਬ ਸਪਲਾਈ ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ ਆ ਤਾਂ ਗੰ ਵਧੀਆ ਕਰ ਰਹੀ ਹੈ ਨਸ਼ੇ ਵਾਲਾ ਕਰਨਾ ਚਾਹੀਦਾ ਇਹਨਾਂ ਨੂੰ ਅਥ ਸਹੀ ਦੋ ਮਹੀਨੇ ਹੋ ਗਏ ਭੱਜੇ ਵੇ ਨੇ ਫੜਨੇ ਫੜ ਕੇ ਅੰਦਰ ਦੇਣੀ ਇਹਨਾਂ ਨੂੰ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਵੀ ਕੱਲ ਨੂੰ ਉਹਨਾਂ ਦੇ ਘਰ ਵੀ ਠੱਠ ਸਕਦੇ ਆ 5 7 8 ਕਮਰੇ ਪਏ ਹੋਏ ਸੀ ਇਹ بڑا ਇੱਕ ਪੁਰਾਣਾ ਹੌਟਸਪੌਟ ਹੁੰਦਾ ਸੀ ਡਰੱਗਸ ਦਾ ਰੋਟੀਸ਼ਨਾ ਇੱਕ ਕਾਫੀ ਬਦਨਾਮ ਇੱਕ ਏਰੀਆ ਸੀਗਾ ਬਟ ਹੁਣ ਤਕਰੀਬਨ ਸਾਰੇ ਹੀ ਨਸ਼ਾ ਤਸਕਰ ਜਿਹੜੇ ਆ ਇੱਥੋਂ ਆਪਣੇ ਘਰੇ ਜਿੰਦਰੇ ਲਾ ਕੇ ਭੱਜੇ ਹੋਏ ਆ ਇੱਥੇ 728 ਰੂਮਸ ਦੇ ਦੋ ਮਕਾਨ ਜਿਹੜੇ ਕਿ ਜਲ ਸਰੋਤ ਵਿਭਾਗ ਦੀ ਜ਼ਮੀਨ ਦੇ ਉੱਪਰ ਨਾਜਾਇਜ਼ ਸਾਰੀ ਨਸ਼ਰ ਤਸਕਰਾਂ ਨੇ ਕੀਤੀਆਂ ਹੋਈਆਂ ਸੀ ਉਹ ਅੱਜ ਅਸੀਂ ਇੱਥੇ ਡਿਮੋਲਿਸ਼ ਕਰਾ ਰਹੇ ਹਾਂ ਇਹਨਾਂ ਨੂੰ ਪੁਲਿਸ ਸਿਕਿਉਰਿਟੀ ਦੇ ਰਹੇ ਹਾਂ ਤੇ ਜੇ ਆਪਾਂ ਵੇਖੀਏ ਇੱਥੇ ਬੜੇ ਪ੍ਰੇਮ ਸਿੰਘ ਛੋਟੀ ਕੌਰ ਅਮਰਪਾਲ ਸਿੰਘ ਸਰਜੀਤ ਕੌਰ ਅਮਰਜੀਤ ਕੌਰ ਪਰਮਜੀਤ ਕੌਰ ਅਮਨਦੀਪ ਸਿੰਘ ਇਹਨਾਂ ਟੋਟਲ ਹਰੇਕ ਬੰਦੇ ਤੇ 5 ਤੋਂ 7 ਐਨਡੀਪੀਐਸ ਦੇ ਮਕਦਮੇ ਦਰਜ ਨੇ ਤੇ ਉਹਨਾਂ ਨੇ ਇੱਥੇ ਕਮਰੇ ਪਾਏ ਹੋਏ ਸੀ ਤੇ ਮਨਜੋਗ ਸੀਐਮ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਇਹ ਯੋਗ ਨਸ਼ਿਆਂ ਵਿਰੁੱਧ ਦੀ ਮੁਹਿੰਮ ਸ਼ੁਰੂ ਕੀਤੀ ਆ ਇਹਨੂੰ ਬੜੀ ਮੁਸਤੈਦੀ ਨਾਲ ਪਟਿਆਲਾ ਪੁਲਿਸ ਜਿਹੜੀ ਨੇ ਤੇਰੇ ਚਾੜੂਗੀ ਤੇ ਅਸੀਂ ਸਪਲਾਈ ਲਾਈਨਸ ਵੀ ਬ੍ਰੇਕ ਕਰਾਂਗੇ ਅਸੀਂ ਵੀ ਐਡਿਕਸ਼ਨ ਜਿਹੜੇ ਕੀ ਇਸ ਕੋਰਚ ਪਾਏ ਹੋਏ ਆ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਵੀ ਦਾਖਲ ਕਰਾਵਾਂਗੇ ਉਸ ਤੋਂ ਇਲਾਵਾ ਜਿਨ੍ਹਾਂ ਨੇ ਨਸ਼ਾ ਤਸਕਰੀ ਕਰਕੇ ਨਜਾਇਜ਼ ਜੋ ਸਾਰੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ ਆਪਾਂ ਪਿੱਛੇ ਇੱਕ ਵੀ ਸੜਕਾਂ ਇਹ ਸਾਰਾ ਡੈਮੋਲਿਸ਼ ਕੀਤਾ ਜਾ ਰਿਹਾ ਆ ਤੇ ਰੋਟੀਸ਼ਨਾ ਦੇ ਸਾਰੇ ਨਾਗਰਿਕਾਂ ਨੂੰ ਬੜਾ ਇਹ ਵਧੀਆ ਉਹਨਾਂ ਨੇ ਇਸ ਚੀਜ਼ ਨੂੰ ਵੈਲਕਮ ਕੀਤਾ ਕਿ ਸਾਡਾ ਪਿੰਡ ਜਿਹੜਾ ਹੁਣ ਨਸ਼ਿਆਂ ਦੇ ਕੋਰ ਤੋਂ ਕਾਫੀ ਹੱਦ ਤੱਕ ਨਿਕਲ ਚੁੱਕਾ ਤੇ ਅਸੀਂ ਜੋ ਵੀ ਮਾਨਯੋਗ ਸੀਐਮ ਸਾਹਿਬ ਦਾ ਮਾਨਯੋਗ ਬੀਜੀਪੀ ਸਾਹਿਬ ਦਾ ਟੀਚਾ ਆ ਜੋ ਨਸ਼ਿਆਂ ਵਿਰੁੱਧ ਚ ਉਹਨੂੰ ਪੂਰਾ ਕਰਾਂਗੇ ਕਿੰਨੇ ਕੋਈ ਬੈਟਰੀ ਫੜੀ ਕਿਤੇ ਕੇ ਇਥੇ ਦੇਖੋ ਜੀ ਪਟਿਆਲੇ 'ਚ ਅਸੀਂ ਹੋਰ ਵੀ ਅਜੇ 2-3 ਥਾਵੇਂ ਹੋਰ ਵੀ ਆਇਡੈਂਟੀਫਾਈ ਕੀਤੀਆਂ ਨੇ ਤੇ ਰੋਟੀ ਛੰਨਾ ਕਾਫੀ ਇਹ ਪੁਰਾਣੇ ਸਮੇਂ 'ਚ ਬਦਨਾਮ ਵਿਲੇਜਾਂ ਨੂੰ ਦਾਸੂ ਪਰ ਹੁਣ ਇਥੇ ਤਕਰੀਬਨ ਸਾਰੇ ਨਸ਼ਾ ਤਸਕਰ ਆਪ ਦੇ ਘਰਾਂ 'ਚ ਜਿੰਦਰੇ ਲਾ ਕੇ ਭੱਜੇ ਹੋਏ। ਤਸਕਰੀ ਪੂਰਾ ਡਿਸਟ੍ਰਿਕਟ ਦੇਖਦੇ ਹੋ ਕਿੰਨੇ ਘਰ ਨੇ ਜਿਹੜੇ ਹੁਣ ਤੱਕ ਠਾਇਆ ਜਾ ਚੁੱਕੇ ਨੇ। ਦੇਖੋ ਜੀ ਮੇਰੇ ਤੋਂ ਪਹਿਲਾਂ ਵੀ ਕੁਝ ਡਿਮੋਲਿਸ਼ਨਸ ਹੋਈਆਂ ਨੇ ਤੇ ਅੱਗੇ ਵੀ ਅਸੀਂ ਪਲਾਨ ਕਰਾਂਗੇ ਜਿਨ੍ਹਾਂ ਨੇ ਵੀ ਨਜਾਇਜ਼ ਉਸਾਰੀਆਂ ਕੀਤੀਆਂ ਨੇ। ਨਸ਼ਾ ਤਸਕਰੀ ਕਰਕੇ ਇਸ ਕੋਰਟ ਤੇ ਲੋਕਾਂ ਨੂੰ ਲਾ ਕੇ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀਆਂ ਹੋਈਆਂ ਉਹ ਸਾਰੀ ਬਿਲਡਿੰਗਸ ਅਸੀਂ ਟਾਰਗੇਟ ਰਿਹਾਇਸ਼ੀ ਬਿਲਡਿੰਗਾਂ ਵੀ ਸਰ ਉੜ ਕੇ ਜਿਨ੍ਹਾਂ ਜਿਲ੍ਹਾ ਨਸ਼ਾ ਉਹ ਸਾਰੀ ਜਾਪਤਾ ਅਨੁਸਾਰ ਕੀਤੀ ਜਾਊਗੀ ਸਰ ਸਪੈਸ਼ਲ ਇੱਥੇ ਚੌਕੀ ਬਣਾਈ ਗਈ ਸੀ ਇਸ ਗੱਲ ਕਰਕੇ ਵੀ ਇਹ ਪਿੰਡ ਨਸ਼ਾ ਵੇਚਦਾ ਪਰ ਫਿਰ ਵੀ ਪਿਛਲੇ ਸਮੇਂ ਦੌਰਾਨ ਲਗਾਤਾਰ ਇੱਥੇ ਵਿਕਰੀ ਜਾਰੀ ਰਹੀ ਹੈ ਦੇਖੋ ਜੀ ਇਹ ਤੁਸੀਂ ਗਲਤ ਇਨਫੋਰਮੇਸ਼ਨ ਦੇ ਰਹੇ ਹੋ ਇੱਥੇ ਕਈ ਮੁਕਦਮੇ ਵੀ ਦਰਜ ਹੋਏ ਆ ਤੇ ਪਿੰਡ ਦੇ ਲੋਕਲ ਲੋਕਾਂ ਤੋਂ ਫੀਡਬੈਕ ਜੇ ਲਿਆ ਜਾਵੇ ਤੇ ਬਹੁਤ ਜ਼ਿਆਦਾ ਕੰਟਰੋਲ ਆ ਡਰੱਗਸ ਤੇ ਤੇ ਅਸੀਂ ਅੱਗੇ ਵੀ ਪੂਰੀ ਸਖਾਈ ਕਰਾਂਗੇ। ਮਲਕੋ ਪਿੰਡ ਵਰੇ ਦੱਸੋ ਜੀ ਇਹ ਜਿਵੇਂ ਪੰਜਾਬ ਸਰਕਾਰ ਦੀ ਤੇ ਪੰਜਾਬ ਪੁਲਿਸ ਦੀ ਇੱਕ ਸਾਂਝਾ ਆਪਰੇਸ਼ਨ ਚੱਲ ਰਿਹਾ ਜਿਹੜਾ ਨਸ਼ਜੋਧ ਨਸ਼ਾ ਦੇ ਵਿਰੁੱਧ ਉਹਦੇ ਸਬੰਧ ਦੇ ਵਿੱਚ ਹੀ ਇਹ ਜਿਹੜਾ ਅੱਜ ਜਿਹੜਾ ਚੱਲ ਰਿਹਾ ਉਹ ਢਾਏ ਜਾ ਰਿਹਾ ਜੀ ਇਹ ਇੱਥੇ ਸ਼ਿਕਾਇਤ ਬਹੁਤ ਆਉਂਦੀ ਸੀ ਪਿੰਡ ਵਾਲਿਆਂ ਵੱਲੋਂ ਤੇ ਹੋਰ ਵੀ ਲਾਗੂ ਚਾਗੋ ਵਾਲੇ ਪਿੰਡਾਂ ਦੀ ਸ਼ਿਕਾਇਤ ਇਹ ਆਉਂਦੀ ਸੀ ਕਿ ਇੱਥੇ ਮੁੰਡੇ ਬੈਠ ਕੇ ਨਸ਼ਾ ਵਗੈਰਾ ਕਰਦੇ ਆ। ਜਾਂ ਫਿਰ ਜਿਹੜੇ ਨਸ਼ਾ ਵੇਚਦੇ ਆ ਉਹ ਇੱਥੇ ਮਤਲਬ ਨੁੱਕਰਾਂ 'ਚ ਜਾਂ ਓਲੇ ਹੋ ਕੇ ਇੱਕ ਮਤਲਬ ਸਪਲਾਈ ਨਸ਼ੇ ਦਾ ਸਪਲਾਈ ਜਿਹੜੇ ਕਰਦੇ ਸੀ ਤੇ ਅਸੀਂ ਅੱਜ ਉਹਨਾਂ ਨੂੰ ਟਾਰਗੇਟ ਕੀਤਾ ਆ ਤੇ ਇਹ ਸਾਰੇ ਪੰਜਾਬ ਦੇ ਵਿੱਚ ਵਧੀਆ ਮੈਸੇਜ ਜਾਊਗਾ ਜਿਹੜੇ ਇਸ ਧੰਦੇ ਦੇ ਵਿੱਚ ਹੈਗੇ ਆ ਉਹਨਾਂ ਨੂੰ ਵੀ ਮੈਸੇਜ ਜਾਊਗਾ ਵੀ ਕੱਲ ਨੂੰ ਉਹਨਾਂ ਦੇ ਘਰ ਵੀ ਠੱਠ ਸਕਦੇ ਆ ਬਿਲਕੁਲ ਪਹਿਲਾਂ ਤੋਂ ਇਲਾਵਾ ਹੋਰ ਘਰਾਂ ਦੇ ਤੇ ਵੀ ਇਹ ਮਸ਼ੀਨਾਂ ਚੱਲ ਸਕਦੀਆਂ ਆ ਹਾਂ ਜੀ ਆਨ ਆਲ ਟਾਈਮ ਦੇ ਵਿੱਚ ਹੋਰ ਵੀ ਚੱਲ ਸਕਦੀਆਂ ਆ ਹਾਂ ਜੀ ਹਾਂ ਚੰਗਾ ਚਲ ਸੀ ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜੇ ਨਸ਼ੇ ਦੇ ਸਤਾਕਰ ਸੀ ਉਹਨਾਂ ਦੇ ਮਕਾਨ ਢਾਏ ਜਾ ਰਹੇ ਨੇ ਇਸ ਤਰ੍ਹਾਂ ਦੇਖ ਕੇ ਖੈਣੇ ਚਾਹੀਦੇ ਨਹੀਂ ਹਾਂ ਕਿੰਨਾ ਕਿ ਨਸ਼ਾ ਇੱਥੇ ਵਿਕਦਾ ਸੀ ਜਿਹੜਾ ਨਸ਼ਾ ਦਾ ਬਹੁਤ ਵੇਖਿਆ ਰਿਹਾ ਸੀ ਹਾਂ ਹਾਂ ਉਹ ਕਿੰਨਾ ਕ ਫਰਕ ਆ ਬਹੁਤ ਫਰਕ ਆ ਗਿਆ ਬਹੁਤ ਫਰਕ ਹਾਂ ਕਿ ਇਸਲਾਕਾ ਕਰ ਤੋਂ ਸਰਕਾਰ ਹਾਂ ਜੀ ਹਾਂ ਬਿਲਕੁਲ ਕਰਦੇ ਆ ਇੱਕ ਨੰਬਰ ਕੰਮ ਹੈ ਢਾਉਣੇ ਚਾਹੀਦੇ ਨੇ ਬਹੁਤ ਆਪਣਾ ਜਵਾਬ ਖਰਾਬ ਹੋ ਰਹੇ ਨੇ ਇਸ ਤਰ੍ਹਾਂ ਦੇਖ ਤੋਂ ਭੰਦਮਨ ਸਰਕਾਰ ਵਧੀਆ ਕਰ ਰਹੀ ਹੈਈ ਆ ਤਾਂ ਕੰਮ ਵਧੀਆ ਕਰ ਰਹੀ ਹੈ ਨਸ਼ੇ ਵਾਲਾ ਕਰਨਾ ਚਾਹੀਦਾ ਇਹਨਾਂ ਨੂੰ ਅੱਥੇ ਛੇ ਦੋ ਮਹੀਨੇ ਹੋ ਗਏ ਭੱਜੇ ਬੇ ਨੇ ਫੜਨੇ ਫੜ ਕੇ ਅੰਦਰ ਦੇਣੀ ਇਹਨਾਂ ਨੂੰ ਵਧੀਆ ਗੱਲ ਆ ਕਿੰਨਾ ਕ ਨਸ਼ੇ ਦਾ ਕਾਰੋਬਾਰ ਚੱਲਦਾ ਇੱਥੇ ਹੀ ਸਵੇਰੇ 6 ਵਜੇ ਤੋਂ ਸ਼ੁਰੂ ਹੋ ਜਾਂਦਾ ਇਹਦੀ